ਜਾ।
ਭਾਜੀ, ਆਹ ਵੇਖੋ।
ਅੱਛਾ, ਤੁਹਾਡੀ ਕੋਈ ਗਲਤੀ ਨਹੀਂ ਆ।
ਉਹ ਤੈਨੂੰ ਲੈ ਕੇ ਜਾਈਏ।
ਅੰਜਰ ਦੇ ਵੀਡੀਓ ਤੁਹਾਡੇ ਪਿਓ ਨੇ ਬਣਾਈ ਆ, ਆ ਵੇਖੋ।
ਲਓ ਜੀ ਮਿੱਤਰੋ, ਬੰਦਾ ਸਾਡੀ ਗੱਡੀ 'ਚ ਠਾਹ ਕਰਕੇ ਵੱਜਾ, ਪਤਾ ਨਹੀਂ ਜੀਂਦਾ ਕਿ ਮਰ ਗਿਆ। ਦੱਸਦੇ ਤੁਹਾਨੂੰ ਅਗਲੀ ਸਨੈਪ 'ਚ।
ਫੜੋ ਇਹਨਾਂ ਨੂੰ, ਛਿੱਤਰ ਫੇਰੋ।
ਓਏ ਓਏ ਮਾਰ, ਓਏ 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 ਓਏ, ਆਏ ਆਏ।
ਉਹ ਮੇਰੀ ਸੁਣ ਲਓ ਗੱਲ, ਜੋ ਹੋਇਆ ਹੁਣ ਇੱਥੇ ਮਿੱਟੀ ਪਾ ਦਿਓ, ਕਿਹਨੂੰ ਪਤਾ ਨਾ ਲੱਗੇ ਵੀ ਆਪਣੇ ਛਿੱਤਰ ਫਿਰੇ ਆ, ਐਵੇਂ ਬੇਇੱਜ਼ਤੀ ਹੋਊਗੀ।
ਉਹ ਗੱਡੀ ਖਿਲਾੜੋ, ਗੱਡੀ ਖਿਲਾੜ।
ਉਹ ਕੀ ਹੋਇਆ ਹੁਣ?
ਆ ਵੀਡੀਓ ਵੇਖੋ।
ਲਓ ਜੀ ਦੋਸਤੋ, ਆਪਣੇ ਯਾਰ ਬੇਲੀਆਂ ਦੀ ਹੋ ਰਹੀ ਆ ਛਿੱਤਰ ਪਰੇਡ, ਤੇ ਗਾਂਹ ਵੀ ਸਨੈਪਾਂ ਪਾਵਾਂਗੇ ਤੇ ਦੱਸਦੇ ਰਵਾਂਗੇ ਤੁਹਾਨੂੰ ਸਾਰਾ ਕੁਝ।